मतलब पड़ा तो सारे अनुबंध हो गए।
गुरु, नेवलों के भी सांपों से संबंध हो गए।
खटे।
ਸਾਬਕਾ ਕ੍ਰਿਕਟਰ ਅਤੇ ਕਾਂਗਰਸੀ ਨੇਤਾ Navjot Singh Sidhu ਦੀ ਇੱਕ ਨਵੀਂ ਸ਼ਾਇਰੀ ਰਾਹੀਂ ਸੋਸ਼ਲ ਮੀਡੀਆ ਤੋਂ ਲੈ ਕੇ ਰਾਜਨੀਤਿਕ ਹਲਕਿਆਂ ਤੱਕ ਚਰਚਾ ਦਾ ਵਿਸ਼ਾ ਬਣ ਗਈ ਹੈ। ਆਪਣੀ ਸ਼ਾਇਰੀ ਲਈ ਜਾਣੇ ਜਾਂਦੇ ਸਿੱਧੂ ਨੇ ਇੱਕ ਵਾਰ ਫਿਰ ਰਾਜਨੀਤੀ ਨੂੰ ਸਿੱਧੇ ਤੌਰ ਉੱਤੇ ਇੱਕ ਵੀ ਸ਼ਬਦ ਕਹੇ ਬਿਨਾਂ ਅਸਿੱਧੇ ਤੌਰ ਉੱਤੇ ਜਵਾਬ ਦਿੱਤਾ ਹੈ। ਹੁਣ ਤਾਜ਼ਾ ਕੀਤੀ ਗਈ ਸ਼ਾਇਰੀ 'ਚ ਸਿੱਧੂ ਕਹਿੰਦੇ ਨੇ ਕਿ ਮਤਲਬ ਪੜਾ ਤੋਂ ਸਾਰੇ ਅਣਬੰਦ ਹੋ ਗਏ, ਗੁਰੂ ਨੇਬਲੋਂ ਕੇ ਵੀ ਸਾਂਪੋਂ ਸੇ ਸੰਬੰਧ ਹੋ ਗਏ।
मतलब पड़ा तो सारे अनुबंध हो गए।
गुरु, नेवलों के भी सांपों से संबंध हो गए।
खटे। मतलब पड़ा तो सारे अनुबंध हो गए।
गुरु, नेवलों के भी सांपों से संबंध हो गए।
खटे।
ਰਾਜਨੀਤਿਕ ਮਾਹਰਾਂ ਦਾ ਮੰਨਣਾ ਹੈ ਕਿ ਸਿੱਧੂ ਦੀ ਸ਼ਾਇਰੀ ਮੌਜੂਦਾ ਰਾਜਨੀਤਿਕ ਸਥਿਤੀ, ਚੱਲ ਰਹੇ ਅੰਦਰੂਨੀ ਟਕਰਾਅ ਅਤੇ ਵਿਸ਼ਵਾਸਘਾਤ ਵੱਲ ਇਸ਼ਾਰਾ ਕਰਦੀ ਹੈ। ਸ਼ਾਇਰੀ 'ਚ ਕਿਸੇ ਵੀ ਨਾਮ ਜਾਂ ਕਿਸੇ ਪਾਰਟੀ ਦਾ ਜ਼ਿਕਰ ਨਹੀਂ ਹੈ, ਪਰ ਸੰਕੇਤ ਇੰਨੇ ਸਪਸ਼ਟ ਨੇ ਕਿ ਸੁਨੇਹਾ ਆਪਣੇ ਆਪ ਵਿੱਚ ਸਮਝਾਇਆ ਜਾ ਸਕਦਾ ਹੈ। ਇਸ ਤੋਂ ਪਹਿਲਾਂ ਵੀ ਸਿੱਧੂ ਨੇ ਸ਼ਾਇਰੀ ਰਾਹੀਂ ਪੰਜਾਬ ਦੀ ਸਿਆਸਤ 'ਚ ਹਲਚਲ ਪੈਦਾ ਕੀਤੀ। ਸਿੱਧੂ ਭਾਵੇਂ ਪੰਜਾਬ ਦੀ ਰਾਜਨੀਤੀ ਅਤੇ ਪਾਰਟੀ ਤੋਂ ਇਸ ਸਮੇਂ ਦੂਰ ਨੇ, ਪਰ ਪਿਛਲੇ ਸਮੇਂ ਵਿੱਚ ਨਵਜੋਤ ਕੌਰ ਸਿੱਧੂ ਵੱਲੋਂ ਦਿੱਤੇ ਗਏ ਬਿਆਨਾਂ ਨੇ ਪੰਜਾਬ ਦੀ ਸਿਆਸਤ ਨੂੰ ਹਿਲਾ ਕੇ ਰੱਖ ਦਿੱਤਾ ਸੀ। ਬਿਆਨਬਾਜ਼ੀ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੂੰ ਪੰਜਾਬ ਦੀ ਕਾਂਗਰਸ ਪਾਰਟੀ ਤੋਂ ਸਸਪੈਂਡ ਕਰ ਦਿੱਤਾ। ਉਸ ਤੋਂ ਬਾਅਦ ਵੀ ਨਵਜੋਤ ਸਿੰਘ ਸਿੱਧੂ ਨੇ ਨਵਜੋਤ ਕੌਰ ਸਿੱਧੂ ਨਾਲ ਸਾਂਝੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀਆਂ ਸਨ ਤੇ ਕਿਆਸ ਲਗਾਏ ਗਏ ਕਿ ਉਹ ਆਪਣੀ ਪਤਨੀ ਦੇ ਨਾਲ ਪੂਰਾ ਸਹਿਯੋਗ ਕਰ ਰਹੇ ਨੇ ਅਤੇ ਇਕਜੁੱਟ ਨੇ। ਇਸੇ ਤਰ੍ਹਾਂ ਹੀ ਇੱਕ ਹੋਰ ਸ਼ਾਇਰੀ ਰਾਹੀਂ ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀ ਕਿ ਗੁਰੂ ਜ਼ਿੰਦਗੀ ਸੇ ਥੋੜੀ ਵਫਾ ਕੀਜੀਏ, ਜੋ ਨਹੀਂ ਮਿਲਾ ਉਸੇ ਦਫਾ ਕੀਜੀਏ, ਹਰ ਕੋਈ ਨਹੀਂ ਹੈ ਆਪਕੇ ਕਾਬਲ, ਅਕੇਲੇ ਬੈਠ ਕੇ ਚਾय ਕਾ ਮਜ਼ਾ ਲੀਜੀਏ। ਸੋਸ਼ਲ ਮੀਡੀਆ ਉੱਤੇ ਲੋਕ ਇਸ ਸ਼ਾਇਰੀ ਦੀ ਵੱਖ-ਵੱਖ ਤਰੀਕਿਆਂ ਨਾਲ ਵਿਆਖਿਆ ਕਰ ਰਹੇ ਸਨ। ਕੁਝ ਇਸ ਨੂੰ ਸਿੱਧੂ ਦੀ ਰਾਜਨੀਤੀ ਵਿੱਚ ਵਾਪਸੀ ਦੇ ਸੰਕੇਤ ਵਜੋਂ ਵੇਖ ਰਹੇ ਸਨ, ਜਦੋਂ ਕਿ ਕੁਝ ਇਸ ਨੂੰ ਉਹਨਾਂ ਲੋਕਾਂ ਲਈ ਚੇਤਾਵਨੀ ਕਹਿੰਦੇ ਹਨ ਜੋ ਰਾਜਨੀਤੀ ਨੂੰ ਸਿਰਫ ਇੱਕ ਖੇਡ ਸਮਝਦੇ ਨੇ। ਕੁੱਲ ਮਿਲਾ ਕੇ ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਜਦੋਂ ਸ਼ਾਇਰੀ ਰਾਜਨੀਤੀ ਨਾਲ ਟਕਰਾਉਂਦੀ ਹੈ ਤਾਂ ਇਸ ਦਾ ਪ੍ਰਭਾਵ ਦੂਰ ਤੱਕ ਪੈਂਦਾ ਹੈ। ਸਿੱਧੂ ਦਾ ਅੰਦਾਜ਼ ਰਾਜਨੀਤੀ ਦਾ ਜਵਾਬ ਸ਼ਬਦਾਂ ਨਾਲ ਦੇਣਾ ਹੈ, ਬਿਨਾਂ ਨਾਮ ਲਏ ਜਾਂ ਸਿੱਧੇ ਤੌਰ ਉੱਤੇ ਹਮਲਾ ਕੀਤੇ।
मतलब पड़ा तो सारे अनुबंध हो गए।
गुरु, नेवलों के भी सांपों से संबंध हो गए।
खटे। मतलब पड़ा तो सारे अनुबंध हो गए।
गुरु, नेवलों के भी सांपों से संबंध हो गए।
खटे।